ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਅਸੀਂ ਪਹੁੰਚੇ ਹਾਂ ਪੂੰਛ ਇਲਾਕੇ ਦੇ ਅ, ਮੰਡੀ ਏਰੀਆ ਦੇ ਵਿੱਚ, ਜਿੱਥੇ ਕਿ ਅ, ਤੁਹਾਨੂੰ ਦੱਸ ਦਈਏ ਕਿ ਪੂੰਛ ਦਾ ਜਿਹੜਾ ਮੇਨ ਦਰਿਆ ਹੈ ਉਹ ਬਿਲਕੁਲ ਇੱਥੋਂ ਨਾਲੋਂ ਹੋ ਕੇ ਜਾਂਦਾ ਹੈ ਔਰ ਇਸ ਦੇ ਬਿਲਕੁਲ ਨਾਲ ਹੀ ਜਿੱਥੇ ਕਿ ਬੁੱਢਾ ਅਮਰਨਾਥ ਵੀ ਹੈ, ਉਹਦੇ ਨਾਲ ਹੀ ਇੱਕ ਛੋਟਾ ਗੁਰਦੁਆਰਾ ਸਾਹਿਬ ਨੇ। ਔਰ ਇਸ ਗੁਰਦੁਆਰਾ ਸਾਹਿਬ ਦੇ ਬਾਰੇ ਚ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਅ, ਗੁਰਦੁਆਰਾ ਸਾਹਿਬ ਕਾਫੀ ਪੁਰਾਣੇ ਨੇ, ਕਈ ਦਹਾਕੇ ਪੁਰਾਣਾ ਗੁਰਦੁਆਰਾ ਹੈ ਔਰ ਇਸ ਗੁਰਦੁਆਰੇ ਨੂੰ ਬਣਾਇਆ ਸੀ ਬੀ ਐਸ ਐਫ ਨੇ, ਅ, ਜੋ ਬਾਰਡਰ ਸਿਕਿਉਰਿਟੀ ਫੋਰਸ ਹੈ, ਉਹਨਾਂ ਦੇ ਵੱਲੋਂ ਇਹ ਗੁਰਦੁਆਰਾ ਸਾਹਿਬ ਜਿਹੜਾ ਹੈ ਇੱਥੇ ਤਿਆਰ ਕੀਤਾ ਗਿਆ ਸੀ। ਹੋ ਸਕਦਾ ਉਸ ਵੇਲੇ ਕੋਈ ਸਿੱਖ ਰੈਜੀਮੈਂਟ ਜਾਂ ਸਿੱਖ ਫੋਰਸ ਜਿਹੜੀ ਹੈ ਇੱਥੇ ਆਈ ਹੋਣੀ ਹੈ, ਤਾਂ ਉਹਨਾਂ ਨੇ ਜਿਹੜਾ ਹੈ ਇੱਥੇ ਇਹ ਗੁਰਦੁਆਰਾ ਸਾਹਿਬ ਤਿਆਰ ਕੀਤਾ ਸੀ। ਇਹ ਬਹੁਤ ਹੀ ਪੁਰਾਣਾ ਗੁਰਦੁਆਰਾ ਸਾਹਿਬ ਹੈ। ਜਗ੍ਹਾ ਬਿਲਕੁਲ ਛੋਟੀ ਹੈ ਕਿਉਂਕਿ ਇਸ ਦੇ ਅੱਗੇ ਪਿੱਛੇ ਜਿਹੜਾ ਇਲਾਕਾ ਹੈ ਬਹੁਤ ਹੀ ਠੰਡਾ ਪਹਾੜੀ ਇਲਾਕਾ ਹੈ ਔਰ ਬਿਲਕੁਲ ਨਾਲ ਹੀ ਕੁਝ ਕੁ ਮੀਟਰ ਦੀ ਦੂਰੀ ਤੇ, ਯਾਨੀ ਕਿ ਪੰਜਾਹ ਸੌ ਮੀਟਰ ਦੀ ਦੂਰੀ ਤੇ ਇੱਥੋਂ ਅ, ਜਿਹੜਾ ਪੂੰਛ ਦਾ ਦਰਿਆ ਹੈ ਉਹ ਵੀ ਨਿਕਲ ਕੇ ਜਾਂਦਾ ਹੈ, ਜਿਹੜਾ ਬਾਅਦ ਦੇ ਵਿੱਚ ਪੂੰਛ ਸਿਟੀ ਨੂੰ ਟੱਚ ਕਰਕੇ ਜਾਂਦਾ ਹੈ। ਇਸ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਅਸੀਂ ਇੱਥੇ ਪਹੁੰਚੇ ਤਾਂ ਅ, ਮਨ ਕੀਤਾ ਕਿ ਜੇ ਅਸੀਂ ਇੱਥੇ ਆਏ ਹਾਂ, ਕਿਉਂਕਿ ਇੱਥੇ ਅ, ਲੋਕਾਂ ਦਾ, ਸਿੱਖ ਸੰਗਤ ਦਾ ਜਿਹੜਾ ਆਉਣਾ ਜਾਣਾ ਬਹੁਤ ਹੀ ਘੱਟ ਹੈ। ਅ, ਜ਼ਿਆਦਾਤਰ ਇੱਥੇ ਆਰਮੀ, ਬੀ ਐਸ ਐਫ ਦੇ ਜਿਹੜੇ ਲੋਕੀ ਨੇ ਉਹੀ ਆਉਂਦੇ ਨੇ ਔਰ ਇੱਥੇ ਗਿਣਤੀ ਮਿੰਤੀ ਦੇ ਹੀ ਕੁਝ ਕੁ ਘਰ ਨੇ ਸਿੱਖਾਂ ਦੇ ਔਰ ਗੁਰਦੁਆਰਾ ਸਾਹਿਬ ਜਿਹੜਾ ਹੈ ਉਹ ਇੱਥੇ ਇੱਕੋ ਹੀ ਹੈ। ਇਹ ਹੈ ਪੂੰਛ ਦਾ ਮੰਡੀ ਇਲਾਕਾ। ਤੁਹਾਨੂੰ ਅ, ਗੁਰਦੁਆਰੇ ਦੇ ਅੰਦਰ ਔਰ ਬਾਹਰ ਦੀਆਂ ਤਸਵੀਰਾਂ ਵੀ ਸੁਣਾਵਾਂਗੇ, ਟੱਲੀਆਂ ਦੀ ਆਵਾਜ਼ ਵੀ ਤੁਹਾਨੂੰ ਆਈ ਹੈ ਕਿਉਂਕਿ ਇਹਦੇ ਨਾਲ ਹੀ ਬਿਲਕੁਲ ਅ, ਮੰਦਿਰ ਵੀ ਹੈ ਔਰ ਉਸ ਮੰਦਿਰ ਤੇ ਅ, ਬੁੱਢਾ ਅਮਰਨਾਥ ਜਿਸ ਨੂੰ ਕਿਹਾ ਜਾਂਦਾ ਹੈ, ਉਹਦੇ ਬਿਲਕੁਲ ਸਾਹਮਣੇ ਇਹ ਗੁਰਦੁਆਰਾ ਹੈ। ਜਦੋਂ ਵੀ ਕਿਤੇ ਮੰਡੀ ਪੂੰਛ ਦਾ ਜਿਹੜਾ ਮੰਡੀ ਇਲਾਕਾ ਹੈ, ਇੱਥੇ ਤੁਸੀਂ ਅਗਰ ਆਓ ਤਾਂ ਅ, ਮੇਰੀ ਅਪੀਲ ਹੈ, ਕਿਰਪਾ ਕਰਕੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜ਼ਰੂਰ ਆਓ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਕੇ ਇਸ ਗੁਰਦੁਆਰੇ ਨੂੰ ਦੇਖ ਕੇ ਤੁਸੀਂ ਨਿਹਾਲ ਹੋਵੋ, ਕਿਉਂਕਿ ਇਹ ਗੁਰਦੁਆਰਾ ਸਾਹਿਬ ਜਿਹੜੇ ਨੇ ਇਹ ਕਾਫੀ ਪੁਰਾਣੇ ਨੇ ਔਰ ਆਓ ਭਗਤ ਜਿਹੜੀ ਹੈ ਇੱਥੇ ਜਿਹੜੀ ਆਣਾ ਜਾਣਾ ਜਿਹੜਾ ਲੋਕਾਂ ਦਾ ਉਹ ਬਹੁਤ, ਸਿੱਖ ਸੰਗਤ ਦਾ ਬਹੁਤ ਘੱਟ ਹੈ। ਤਾਂ ਉਮੀਦ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਅ, ਮੰਡੀ ਯਾਨੀ ਪੂੰਛ ਦਾ ਮੰਡੀ ਇਲਾਕਾ ਹੈ ਉਸ ਪਾਸੇ ਆਓਗੇ, ਜਿੱਥੇ ਤੁਸੀਂ ਬਾਹਰ ਦੇ ਨਜ਼ਾਰੇ ਦੇਖਦੇ ਹੋ, ਕੁਦਰਤ ਦੇ ਨਜ਼ਾਰੇ ਦੇਖਦੇ ਹੋ, ਉੱਥੇ ਹੀ ਤੁਸੀਂ ਇਸ ਗੁਰੂ ਘਰ ਦੇ ਦਰਸ਼ਨ ਵੀ ਜ਼ਰੂਰ ਕਰੋਗੇ।
ਆਰਮੀ, ਬੀਐਸਐਫ ਔਰ ਇਹਨਾਂ ਫੋਰਸਿਸ ਵੱਲੋਂ ਇਹ ਜਿਹੜਾ ਗੁਰਦੁਆਰਾ ਸਾਹਿਬ ਬਣਾਇਆ ਜਾਂਦਾ ਹੈ। ਗੁਰੂ ਘਰ ਦਾ ਜੋ ਬੈੱਡ ਹੈ, ਜੋ ਸੁਖਾਸਨ ਦਾ ਕਮਰਾ ਹੈ, ਉਹ ਵੀ ਜਿਹੜਾ ਹੈ ਇਹ ਇਸੇ ਗੁਰੂ ਘਰ ਦੇ ਇੱਕ ਕੋਨੇ ਦੇ ਵਿੱਚ ਬਣਾਇਆ ਗਿਆ ਹੈ। ਸੁਖਾਸਨ ਦੇ ਇਸ ਕਮਰੇ ਦੇ ਵਿੱਚ ਗੁਰੂ ਸਾਹਿਬ ਜੀ ਦਾ ਜਿਹੜਾ ਸੁਖਾਸਨ ਕੀਤਾ ਜਾਂਦਾ ਹੈ ਔਰ ਬਕਾਇਦਾ ਇੱਥੇ ਇੱਕ ਬੈੱਡ ਵੀ ਜਿਹੜਾ ਹੈ ਉਹ ਲਗਾਇਆ ਗਿਆ ਹੈ। ਛੋਟਾ ਜਿਹਾ ਗੁਰਦੁਆਰਾ ਹੈ। ਤੁਹਾਨੂੰ ਅੰਦਰ ਦੀਆਂ ਸਾਰੀਆਂ ਤਸਵੀਰਾਂ ਦੱਸ ਦਿੰਦੇ ਹਾਂ ਕਿਉਂਕਿ ਇੱਥੇ ਸੰਗਤ ਬਹੁਤ ਘੱਟ ਹੁੰਦੀ ਹੈ। ਅੰਦਰੋਂ ਬਹੁਤ ਵੈਲ ਫਰਨਿਸ਼ਡ ਗੁਰਦੁਆਰਾ ਜਿਹੜਾ ਬਹੁਤ ਸੋਹਣਾ ਕਰਕੇ ਸੰਗਤਾਂ ਨੇ ਜਿਹੜਾ ਬਣਾਇਆ ਹੋਇਆ ਹੈ। ਖਾਸ ਕਰਕੇ ਆਰਮੀ, ਬੀਐਸਐਫ ਨੇ ਮਿਲ ਕੇ ਜੋ ਇਹ ਗੁਰਦੁਆਰਾ ਜਿਹੜਾ ਹੈ ਇਹ ਸੇਵਾ ਕੀਤੀ ਹੋਈ ਹੈ ਔਰ ਇਹ ਕਾਫੀ ਪੁਰਾਣਾ ਗੁਰਦੁਆਰਾ ਹੈ। ਬਾਹਰ ਜੋ ਇਸ ਦੇ ਇੱਕ ਤਖਤੀ ਲੱਗੀ ਹੈ, ਉਹ ਵੀ ਤੁਹਾਨੂੰ ਨਾਲ ਹੀ ਨਾਲ ਦਿਖਾਵਾਂਗੇ ਕਿ ਇਹ ਹੁਣ ਇਸ ਤਖਤੀ ਦੇ ਉੱਤੇ ਜਿਹੜਾ ਸੰਨ ਲਿਖਿਆ ਹੈ ਉਹ ਹੈ ਉੱਨੀ ਸੌ ਨੜਿਨਵੇਂ। ਆਓ ਤੁਹਾਨੂੰ ਤਖਤੀ ਵੀ ਨਾਲ ਹੀ ਦਿਖਾਉਂਦੇ ਹਾਂ। ਉਹ ਹੈ ਮੂਲ ਮੰਤਰ ਦੀ ਤਖਤੀ ਦੇ ਬਿਲਕੁਲ ਥੱਲੇ ਗੁਰਦੁਆਰਾ ਡੈਡੀਕੇਟਿਡ ਬਾਈ ਐਸ ਕੇ ਵਾਧਵਾ, ਇਹ ਕਮਾਂਡੈਂਟ ਉੱਨੀ ਬਟਾਲੀਅਨ ਬੀਐਸਐਫ ਔਨ ਚੌਵੀ ਅਗਸਤ ਉੱਨੀ ਸੌ ਨੜਿਨਵੇਂ। ਹੁਣ ਇਹ ਕਲੀਅਰ ਨਹੀਂ ਹਜੇ ਤੱਕ ਕਿ ਇਹ ਗੁਰਦੁਆਰਾ ਉਹਨਾਂ ਨੇ ਬਣਾਇਆ ਸੀ ਜਾਂ ਉਹਨਾਂ ਨੇ ਸਿਰਫ ਬਿਲਡਿੰਗ ਤਿਆਰ ਕੀਤੀ ਸੀ ਬਾਅਦ ਦੇ ਵਿੱਚ। ਇਹ ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ, ਬਹੁਤ ਹੀ ਨੈਚੁਰਲ ਜਿਹੜਾ ਅੱਗੇ ਪਿੱਛੇ ਦਾ ਮਾਹੌਲ ਔਰ ਇੱਕ ਤਰਫ ਪੂਰੇ ਮੰਦਿਰ ਨੇ ਔਰ ਇਹ ਸਾਹਮਣੇ ਤੁਹਾਨੂੰ ਦੱਸ ਦਈਏ ਕਿ ਇਹ ਬੁੱਢਾ ਅਮਰਨਾਥ ਜਿਹੜਾ ਮੰਦਿਰ ਹੈ ਉਸ ਦਾ ਗੇਟ ਹੈ ਔਰ ਚਾਰੋਂ ਤਰਫ ਪੂਰੀ ਕੁਦਰਤ, ਜਿਹੜਾ ਕੁਦਰਤੀ ਮਾਹੌਲ, ਕੋਈ ਨੇਚਰ ਦੇ ਨਾਲ ਛੇੜਛਾੜ ਨਹੀਂ, ਬੜਾ ਹੀ ਕੁਦਰਤੀ ਮਾਹੌਲ, ਛੋਟਾ ਜਿਹਾ ਗੁਰਦੁਆਰਾ ਹੈ। ਔਰ ਉਮੀਦ ਕਰਦੇ ਹਾਂ ਕਿ ਜਦੋਂ ਵੀ ਆਪ ਜੀ ਨੂੰ ਸਮਾਂ ਲੱਗੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜ਼ਰੂਰ ਆਓ, ਕਿਉਂਕਿ ਬਹੁਤ ਘੱਟ ਸੰਗਤ ਜਿਹੜੀ ਹੈ ਉਹ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੀ ਹੈ।